ਹਾਂ ਜੀ, ਮੁੰਡੇ ਲੱਗੇ ਹੋਏ ਆ ਜੀ ਅੱਜ ਪਨੀਰੀ ਰਲਾਉਣ। ਆਪਾਂ ਚੱਲ ਕੇ ਦੇਖਦੇ ਹਾਂ, ਮੈਨੂੰ ਲੱਗਦਾ ਸ਼ਿਮਲਾ ਦੀ ਰਲਾਉਂਦੇ ਨੇ। ਚੱਲ ਕੇ ਦੇਖਦੇ ਹਾਂ ਵੀ ਕਿਹੜਾ ਬੀਜ ਰਲਾਉਂਦੇ ਨੇ। ਅਸਲਾਮ ਵਾਲੇਕੁਮ ਸਾਥੀਓ, ਇਸ ਟਾਈਮ ਆਪਾਂ ਖੜ੍ਹੇ ਹਾਂ ਜੀ ਖਲੀਲ ਪਨੀਰੀ ਫਾਰਮ ਤੇ। ਆਹ ਉਹ ਪੱਤ ਗੋਭੀ ਆ ਜਿਹੜੀ ਆਪਾਂ ਤੁਹਾਨੂੰ ਦਿਖਾਈ ਤੀ। ਆ ਦੇਖੋ, ਲਵੇ ਲਾਤੀ ਜੀ, ਥੋੜ੍ਹੀ ਉਹ ਰਹਿੰਦੀ ਹੈ। ਜੇ ਕਿਸੇ ਨੂੰ ਚਾਹੀਦੀ ਤਾਂ ਛੇਤੀ ਕੰਟੈਕਟ ਕਰਿਓ। ਤੇ ਆਹ ਹੈਗੀ ਆ ਚੀਨ ਗੋਭੀ ਦੀ ਪਨੀਰੀ। ਆਪਾਂ ਚੱਲਦੇ ਹਾਂ ਹੁਣ ਉਹਨਾਂ ਲਵੇ, ਨਾਲ ਹੁੰਦੇ ਤੁਹਾਨੂੰ ਦਿਖਾਉਣੇ ਆ। ਆਹ ਚੀਨ ਦੀ ਵੀ ਪਟਾਈ ਚੱਲਦੀ ਹੈ। ਤੁਸੀਂ ਛੇਤੀ ਕਨੈਕਟ ਕਰ ਸਕਦੇ ਹੋ ਜੀ, ਇਹਨਾਂ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ ਪਨੀਰੀ। ਚੱਲਦੇ ਹਾਂ ਹੁਣ ਆਪਾਂ ਉਹਨਾਂ ਦੇ ਕੋਲ, ਦੇਖਦੇ ਹਾਂ ਕਿਹੜਾ ਰਲਾਉਂਦੇ ਆ ਵੀ। ਲੱਗੇ ਹੋਏ ਆ ਮੁੰਡੇ। ਹਾਂ ਵੀ ਸ਼ਕੂਰ, ਉਹ ਸ਼ਿਮਲਾ ਦੀ ਰਲਾਉਣੇ ਹੋ? ਸ਼ਿਮਲਾ ਦੀ। ਸਾਥੀਓ, ਸ਼ਿਮਲਾ ਹੀ ਰਲਾ ਰਹੇ ਨੇ ਮੁੰਡੇ, ਮਿਹਨਤੀ ਨੇ ਜੀ ਪੂਰੇ। ਆਹ ਦੇਖੋ, ਸ਼ਿਮਲਾ ਦੀ ਰਲਾ ਰਹੇ ਨੇ ਜੀ। ਆਹ ਦੇਖੋ ਵਰਾਇਟੀਆਂ, ਕੈ ਵਰਾਇਟੀਆਂ? ਦੋ ਵਰਾਇਟੀਆਂ ਨੇ ਜੀ ਇਹ।
ਇਹ ਇੰਦਰਾ ਤਾਰਾ ਜੀ।
ਇੰਦਰਾ ਤੇ ਤਾਰਾ।
ਹਾਂਜੀ।
ਇਹ ਠੀਕ ਹੈ ਜੀ। ਸਾਥੀਓ, ਇੱਕ ਨੰਬਰ ਵਰਾਇਟੀਆਂ ਨੇ ਦੋਨੇ। ਇੰਦਰਾ ਬਾਰੇ ਤਾਂ ਤਕਰੀਬਨ ਸਾਰੇ ਲੋਕ ਜਾਣਦੇ ਹੀ ਹੋਣਗੇ, ਪੂਰੇ ਇੰਡੀਆ 'ਚ ਹੀ ਚੱਲਦੀ ਹੈ।
ਬਾਕੀ ਗੋਭੀ ਪਾਈ ਹੈ।
ਆਹ ਦੇਖੋ ਜੀ, ਇਹ ਇੰਦਰਾ ਦੀ ਹੈ, ਸਿੰਜੈਂਟਾ ਦੀ ਇੰਦਰਾ। ਬਾਕੀ ਚੀਨ ਦੀ ਵੀ ਪਨੀਰੀ ਅੱਜ ਰਲਾਈ ਆ ਜੀ। ਹੋਰ ਗੋਭੀ ਦਾ ਵੀ, ਗੋਭੀ ਦਾ ਕਿਹੜਾ ਕਿਹੜਾ ਰਲਾਇਆ ਅੱਜ?
ਗੋਭੀ ਅੱਜ ਗੋਰੀ ਪਈ ਹੈ ਟਕੀਟਾ ਦੀ।
ਟੋਕੀਟਾ ਦੀ ਪਾਈ ਹੈ ਜੀ, ਹੋਰ?
ਤੇ ਇੱਕ ਬਾਇਓ ਸੀਡ ਦੀ ਕੋਰਲ ਵਾਈਟ।
ਕੋਰਲ ਵਾਈਟ, ਠੀਕ ਹੈ ਜੀ।
ਤੇ ਇੱਕ ਆਹ ਫੋਰਟੀਲੀਜਾ।
ਫੋਟਾ ਲੀਜਾ ਵੀ ਅੱਜ ਰਲਾਈ ਹੈ।
ਇਹ ਕੱਲ੍ਹ।
ਕੱਲ੍ਹ ਰਲਾਈ ਹੈ ਜੀ ਫੋਟਾ ਲੀਜਾ, ਠੀਕ ਹੈ ਜੀ।
ਕੱਲ੍ਹ ਲਾਉਣ ਵਾਲਾ।
ਠੀਕ ਹੈ ਜੀ। ਵੀ ਤਾਂ ਪੂਰੇ ਕੁਆਲਿਟੀਆਂ ਵਾਲੇ ਰਲਾਉਂਦੇ ਆ ਜੀ ਮੁੰਡੇ। ਮੁੰਡੇ ਮਿਹਨਤੀ ਨੇ, ਮਿਹਨਤ ਬਹੁਤ ਕਰਦੇ ਆ। ਤੁਸੀਂ ਇਹਨਾਂ ਨਾਲ, ਆ ਚੀਨ ਦੀਆਂ ਪਨੀਰੀਆਂ ਤਿਆਰ ਨੇ ਜੀ, ਲਾ ਲਓ ਛੇਤੀ ਛੇਤੀ ਖੱਤੇ ਤਿਆਰ ਕਰਕੇ। ਆਹ ਦੇਖੋ, ਆਹ ਸ਼ਿਮਲਾ ਦੀਆਂ ਵਰਾਇਟੀਆਂ ਨੇ ਜੀ ਇਹ।
ਆਪਣੇ ਕੋਲੇ ਫੋਰਟੀਲੀਜਾ ਤਿਆਰ ਖੜੀ ਆ।
ਫੋਟੀ ਲੀਜਾ ਤਿਆਰ ਖੜੀ ਹੈ ਜੀ। ਹੋਰ ਕਿਹੜੀਆਂ ਕਿਹੜੀਆਂ ਤਿਆਰ ਖੜੀ ਹੈ?
ਗੋਰੀ ਖੜੀ ਆ।
ਗੋਰੀ ਖੜੀ ਹੈ ਜੀ, ਫੋਟਾ ਲੀਜਾ ਖੜੀ ਹੈ,
ਮੈਗਾ ਸਟਾਰ ਤਿਆਰ ਖੜੀ ਹੈ ਜੀ।
ਮੈਗਾ ਸਟਾਰ ਦੀ ਤਿਆਰ ਖੜੀ ਹੈ।
ਪੱਤਾ ਗੋਭੀਆਂ ਦੀਆਂ ਵਰਾਇਟੀਆਂ ਖੜੀਆਂ ਨੇ ਤਿਆਰ।
ਪੱਤਾ ਗੋਭੀ ਦੀਆਂ ਖੜੀਆਂ ਨੇ, ਉਹ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਵੀ ਆਇਆ, ਉਹ 'ਚੋਂ ਦੋ ਪੱਟੀਆਂ ਦਾ ਪੱਟ ਵੀ ਦਿੱਤੀਆਂ।
ਬਰੋਕਲੀ ਤਿਆਰ ਖੜੀ ਹੈ ਜੀ।
ਤੇ ਬਰੋਕਲੀ ਦੀ ਪਨੀਰੀ ਵੀ ਤਿਆਰ ਖੜੀ ਹੈ ਜੀ। ਬਰੋਕਲੀ ਕਿਹੜੀ ਕੰਪਨੀ ਹੈ?
ਬਰੋਕਲੀ ਟਕੀਟਾ ਦੀ।
ਟੋਕੀਟਾ ਦੀ ਉਹ ਬਰੋਕਲੀ ਹੈ ਜੀ, ਬਹੁਤ ਵਧੀਆ। ਤਕਰੀਬਨ ਟੋਕੀਟਾ ਦੀ ਉਹ ਬਰੋਕਲੀ ਕਾਮਯਾਬ ਹੈ ਜੀ। ਆਹ ਤੁਹਾਨੂੰ ਦਿਖਾ ਦੇਣਾ ਕਿੰਨੀਆਂ ਕੁ ਰਲਾਏ ਆ ਜੀ ਸ਼ਿਮਲਾ।
ਫਿਰ ਲਾਣਾ ਕੱਲ੍ਹ ਨੂੰ।
ਮੁੰਡੇ ਮਿਹਨਤੀ ਨੇ ਜੀ। ਬਾਕੀ ਇਹ ਕੱਲ੍ਹ ਨੂੰ ਹੋਰ ਵੀ ਰਲਾਉਣਗੇ, ਫਿਰ ਆਪਾਂ ਤੁਹਾਨੂੰ ਕਦੇ ਵੀਡੀਓ ਦਿਖਾਵਾਂਗੇ। ਹਾਂ ਵੀ ਸਲਾਮ, ਕਿਵੇਂ ਆ?
ਠੀਕ ਹੈ ਜੀ, ਠੀਕ ਹੈ।
ਆਜਾ, ਤੂੰ ਵੀ ਸ਼ਕਲ ਦਿਖਾ ਦੇ, ਤੇਰੇ ਵੀ ਘਰ ਦੇ ਦੇਖ ਲੈਣਗੇ ਉੱਥੇ ਵੀਡੀਓ।
ਕੋਈ ਨਾ ਜੀ।
ਠੀਕ ਹੈ ਜੀ। ਸਾਥੀਓ, ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਓਕੇ ਜੀ।